ਹਾਂਜੀ, ਇਹ ਇਹਦੇ ਉੱਪਰ ਦੀ ਘੱਟੋ ਘੱਟ ਚਾਲੀ ਵੈਨਾਂ ਦੀ ਕ੍ਰੋਸਿੰਗ ਹੋਣੀ ਹੈ ਅਗਲੇ ਤਿੰਨਾਂ ਪਿੰਡਾਂ ਦੀ ਤੇ ਮੇਰੇ ਪਿੰਡ ਦੀ ਵੀ।
ਕੀ ਹਾਲ ਚਾਲ ਆ? ਕਹਿਣ ਦਿੱਤਾ।
ਅਗਲੇ ਬੰਨੇ ਫਾਜ਼ਿਲਕਾ ਦੀ ਨਾ ਇੱਕ ਹਜ਼ਾਰ ਮੀਟਰ ਦਾ ਦਾਇਰਾ ਬਣਦਾ ਹਾਈਵੇ ਦਾ, ਜੇ ਮੰਨ ਲਓ ਇਹਦੇ ਆਪਾਂ।
ਇਹ ਤੁਹਾਨੂੰ ਦਿਖਾ ਰਹੇ ਹਾਂ ਜੀ ਮੱਖੂ ਦੇ ਨਾਲ ਪਿੰਡ ਝਾਮਕੇ, ਜਿਹੜਾ ਕਿ ਪੁਲ ਅੱਜ ਸਵੇਰ ਟੁੱਟ ਗਿਆ ਜੀ। ਜਿਹੜੀਆਂ ਹਰੀਕੇ ਤੋਂ ਦੋ ਨਹਿਰਾਂ ਜਿਹੜੀਆਂ ਸਰਹਿੰਦ ਫੀਡਰ ਤੇ ਰਾਜਸਥਾਨ ਫੀਡਰ ਜਿਹੜੀਆਂ ਨਿਕਲਦੀਆਂ ਨੇ, ਤਾਂ ਅੱਜ ਸਵੇਰ ਇਹ ਪੁਲ ਟੁੱਟ ਗਿਆ। ਇਸ ਨਹਿਰ ਤੇ ਦੋ ਪੁਲ ਇਸ ਤੋਂ ਅੱਗੇ ਜਿਹੜੇ ਉਹ ਪਹਿਲਾਂ ਹੀ ਟੁੱਟੇ ਹੋਏ ਆ। ਇੱਕ ਜਿਹੜਾ ਬਸਤੀ ਕੀਮੇ ਵਾਲੀ ਤੇ ਦੂਸਰਾ ਜਿਹੜਾ ਜੱਟਾਂ ਵਾਲੀ, ਦੋਨੇ ਪੁਲ ਟੁੱਟੇ ਹੋਏ ਆ ਆਲਰੇਡੀ ਬਹੁਤ ਟਾਈਮ ਪਹਿਲਾਂ ਦੇ, ਤੇ ਤੀਸਰਾ ਪੁਲ ਆ ਅੱਜ ਸਵੇਰ ਟੁੱਟ ਗਿਆ ਜੀ।